ਬਾਈ ਅਗਸਤ ਦੋ ਹਜ਼ਾਰ ਪੱਚੀ। ਮਾਨਯੋਗ ਡਿਪਟੀ ਕਮਿਸ਼ਨਰ ਜ਼ਿਲ੍ਹਾ ਅੰਮ੍ਰਿਤਸਰ, ਬਾਲਮੀਕੀ ਤੀਰਥ ਵਿੱਚ ਆ ਰਹੀਆਂ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਸੰਬੰਧ ਵਿੱਚ ਆਪ ਜੀ ਨੂੰ ਪਾਵਨ ਬਾਲਮੀਕੀ ਤੀਰਥ ਪੂਰੇ ਵਿਸ਼ਵ ਵਿੱਚ ਬਾਲਮੀਕੀ ਭਾਈਚਾਰੇ ਦਾ ਆਸਥਾ ਦਾ ਕੇਂਦਰ ਹੈ। ਬਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਦਿਨ ਪ੍ਰਤੀ ਦਿਨ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਆਏ ਹੋਏ ਸ਼ਰਧਾਲੂਆਂ ਦੀ ਆਸਥਾ ਨਾਲ ਖਿਲਵਾੜ ਹੁੰਦਾ ਹੈ। ਅੰਮ੍ਰਿਤਸਰ ਵਿੱਚ ਭਗਵਾਨ ਬਾਲਮੀਕੀ ਤੀਰਥ ਦੀਆਂ ਸਮੱਸਿਆਵਾਂ ਨੂੰ ਆਪ ਦੇ ਨਾਲ ਸਾਂਝਾ ਕਰਦੇ ਹਾਂ। ਇਸ ਸੰਬੰਧ ਵਿੱਚ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਜੀ। ਪਾਵਨ ਬਾਲਮੀਕੀ ਤੀਰਥ ਅੰਮ੍ਰਿਤਸਰ ਪੰਜਾਬ ਵਿੱਚ ਰੇਲਵੇ ਸਟੇਸ਼ਨ ਤੋਂ ਤੀਰਥ ਸਥਲ ਲਈ ਮੁਫਤ ਬੱਸ ਸੇਵਾ ਬਹਾਲ ਕੀਤੀ ਜਾਵੇ। ਪਾਵਨ ਬਾਲਮੀਕੀ ਤੀਰਥ ਅੰਮ੍ਰਿਤਸਰ ਵਿੱਚ ਲੰਗਰ ਬਣਾਉਣ ਲਈ ਰਸੋਈਏ ਦੀ ਭਰਤੀ ਕੀਤੀ ਜਾਵੇ ਜੀ, ਕਿਸੇ ਹੋਰ ਕਰਮਚਾਰੀਆਂ ਤੋਂ ਲੰਗਰ ਤਿਆਰ ਨਾ ਕਰਵਾਇਆ ਜਾਵੇ ਜੀ। ਪਾਵਨ ਬਾਲਮੀਕੀ ਤੀਰਥ ਅੰਮ੍ਰਿਤਸਰ ਵਿੱਚ ਸਮਾਜ ਦਾ ਸਤਰ ਸਿੱਖਿਆ ਨਾਲ ਜੋੜਨ ਲਈ ਇੱਥੇ ਲਵ ਕੁਸ਼ ਪਾਠਸ਼ਾਲਾ ਦਾ ਨਿਰਮਾਣ ਕੀਤਾ ਜਾਵੇ ਅਤੇ ਸ਼ਰਧਾਲੂਆਂ ਦੇ ਇਲਾਜ ਲਈ ਇੱਕ ਭਗਵਾਨ ਬਾਲਮੀਕੀ ਡਿਸਪੈਂਸਰੀ ਜਾਂ ਹਸਪਤਾਲ ਖੋਲ੍ਹਿਆ ਜਾਵੇ ਜੀ। ਪਾਵਨ ਬਾਲਮੀਕੀ ਤੀਰਥ ਸਾਫ਼ ਸਫਾਈ ਅਤੇ ਦੇਖਭਾਲ ਨੂੰ ਹੋਰ ਬਿਹਤਰ ਕਰਨ ਲਈ ਨਗਰ ਨਿਗਮ ਸਫਾਈ ਕਰਮਚਾਰੀਆਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ ਅਤੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ ਜੀ। ਸ਼ਰਾਈਨ ਬੋਰਡ ਕਮੇਟੀ ਵਿੱਚ ਲਗਾਤਾਰ ਆਪਣੀ ਮਨਮਾਨੀ ਅਤੇ ਪ੍ਰਧਾਨਗੀ ਚੱਲ ਰਹੀ ਹੈ। ਤੀਰਥ ਸਥਲ ਦੀਆਂ ਸਮੱਸਿਆਵਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ ਹੈ। ਸਮੱਸਿਆਵਾਂ ਦਾ ਨਿਪਟਾਰਾ ਕਰਨ ਲਈ ਰਾਸ਼ਟਰੀ ਬਾਲਮੀਕੀ ਧਰਮ ਸਮਾਜ ਦੇ ਕਿਸੇ ਵੀ ਪਦਾਧਿਕਾਰੀ ਨੂੰ ਸ਼ਰਾਈਨ ਬੋਰਡ ਕਮੇਟੀ ਵਿੱਚ ਸ਼ਾਮਲ ਕੀਤਾ ਜਾਵੇ ਜੀ, ਤਾਂ ਜੋ ਬਾਲਮੀਕੀ ਤੀਰਥ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਝੰਡੇ ਦੇ ਵਿਵਾਦ ਨੂੰ ਲੈ ਕੇ ਜੋ ਬਾਲਮੀਕੀ ਤੀਰਥ ਵਿੱਚ ਰਾਜਨੀਤਿਕ ਸਾਜ਼ਿਸ਼ਾਂ ਚੱਲ ਰਹੀਆਂ ਹਨ, ਉਸ ਦੇ ਨਿਪਟਾਰੇ ਲਈ ਕੋਈ ਠੋਸ ਕਦਮ ਚੁੱਕਿਆ ਜਾਵੇ।
ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਅਪੀਲ ਕਰਦਾ ਹਾਂ ਕਿ ਇਸ ਮਸਲੇ ਦਾ ਹੱਲ ਅਸੀਂ ਬੈਠ ਕੇ ਵੀ ਕਰ ਸਕਦੇ ਹਾਂ ਔਰ ਮੇਰੇ ਵੱਲੋਂ ਅਪੀਲ ਵੀ ਕੀਤੀ ਜਾਂਦੀ ਆ ਕਿ ਇਸ ਦੇ ਰਾਜਨੀਤੀ ਕਰਨੀ ਬੰਦ ਕਰੋ ਔਰ ਬੈਠ ਕੇ ਇਸ ਮਸਲੇ ਦਾ ਹੱਲ ਕਰੋ, ਕਿਉਂਕਿ ਵਿਵਾਦ ਸਾਡੇ ਸਮਾਜ ਵਾਸਤੇ ਬਹੁਤ ਹੀ ਮਾੜੀ ਚੀਜ਼ ਹੈ।
ਸਾਰੀਆਂ ਬਾਲਮੀਕੀ ਜਥੇਬੰਦੀਆਂ ਦੀ ਰਾਏ ਲੈ ਕੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਜੋ ਜੋ ਕਿਸੇ ਵੀ ਬਾਲਮੀਕੀ ਸਮਾਜ ਦੇ ਲੋਕਾਂ ਦੀ ਆਸਥਾ ਆਹਤ ਨਾ ਹੋਵੇ। ਮੰਗਾਂ ਨਾ ਪੂਰੀਆਂ ਹੋਣ ਤੇ ਰਾਸ਼ਟਰੀਆ ਬਾਲਮੀਕੀ ਧਰਮ ਸਮਾਜ ਰਵਾਧਸ ਵੱਲੋਂ ਸੰਵਿਧਾਨਿਕ ਤਰੀਕੇ ਨਾਲ ਡੀ ਸੀ ਦਫ਼ਤਰ ਦੇ ਸਾਹਮਣੇ ਰੋਸ ਪ੍ਰਗਟ ਕੀਤਾ ਜਾਵੇਗਾ ਜੀ।
ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਮਿਤ ਰੰਧਾਵਾ, ਪੰਜਾਬ ਪ੍ਰਧਾਨ, ਰਾਸ਼ਟਰੀ ਬਾਲਮੀਕੀ।
ਆਪਣਾ ਤੇ ਆਪਣੀ ਜਥੇਬੰਦੀ ਦਾ ਨਾਮ ਦੱਸ ਕੇ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦੇਣ ਪਹੁੰਚੇ ਜੀ, ਕੀ ਕਹਿਣਾ ਚਾਹੋਗੇ?
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਡੀਸੀ ਮੈਡਮ ਨੂੰ ਮਿਲਣ ਦਾ ਅੱਜ ਸਾਡਾ ਮਕਸਦ ਸੀ ਕਿ ਵਾਲਮੀਕੀ ਤੀਰਥ ਦੇ ਵਿੱਚ ਆ ਰਹੀਆਂ ਸਮੱਸਿਆ ਦਾ ਨਿਪਟਾਰਾ ਕਰਨ ਸੰਬੰਧੀ ਅੱਜ ਅਸੀਂ ਮਿਲੇ ਹਾਂ, ਕਿਉਂਕਿ ਕਾਫੀ ਸਮੇਂ ਤੋਂ ਇੱਥੇ ਬੱਸ ਸੇਵਾ ਬਹਾਲ ਨਹੀਂ ਕੀਤੀ ਗਈ, ਨਾ ਹੀ ਅੰਦਰ ਕੋਈ ਡਿਸਪੈਂਸਰੀ ਆ। ਸ਼ਰਧਾਲੂਆਂ ਦੇ ਵਾਸਤੇ ਬਹੁਤ ਹੀ ਇਸ ਦਾ ਪੁਰਜੋਰ ਮੰਗ ਕੀਤੀ ਅਸੀਂ ਕਿ ਸ਼ਰਧਾਲੂਆਂ ਵਾਸਤੇ ਕਿ ਬੱਸ ਸੇਵਾ ਔਰ ਇੱਥੇ ਕੋਈ ਡਿਸਪੈਂਸਰੀ ਦਾ ਨਿਰਮਾਣ ਕੀਤਾ ਜਾਵੇ। ਔਰ ਮੇਰੇ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਆ, ਜਿਹੜੇ ਧਨਾਢ ਬੰਦੇ ਜਿਹੜੇ ਝੰਡੇ ਦੇ ਨਾਂ 'ਤੇ ਰਾਜਨੀਤੀ ਕਰ ਰਹੇ ਨੇ, ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰ ਰਹੇ ਨੇ, ਉਹਨਾਂ ਨੂੰ ਇੱਕ ਮੈਸੇਜ ਆ ਕਿ ਇਸ ਨਾਲ ਸਾਡੇ ਸਮਾਜ ਦੀ ਉੱਨਤੀ ਨਹੀਂ ਹੋ ਸਕਦੀ।
ਇਹ ਸਾਡੇ ਸਮਾਜ ਨੂੰ ਬੜੀ ਨਿਚਲੇ ਸਤਰ ਤੇ ਲੈ ਕੇ ਜਾਂਦਾ ਰਿਹਾ। ਇਸ ਦਾ ਸਤਰ ਚੁੱਕਣ ਵਾਸਤੇ ਸਾਨੂੰ ਸਾਰਿਆਂ ਦਾ ਸਾਡਾ ਫਰਜ਼ ਬਣਦਾ ਆ ਕਿ ਅਸੀਂ ਇਸ ਆਪਣੇ ਸਮਾਜ ਨੂੰ ਸਿੱਖਿਆ ਨਾਲ ਜੋੜੀਏ, ਯੂਨੀਵਰਸਿਟੀ ਨਾਲ ਜੋੜੀਏ। ਜਾਂ ਅਸੀਂ ਵਿਵਾਦ ਕਰਨਾ ਆ ਤੇ ਵਿਵਾਦ ਅਸੀਂ ਸਰਕਾਰਾਂ ਨਾਲ ਕਰੀਏ ਕਿ ਜਿਸ ਸਿੱਖਿਆ ਲਿਆ ਕੇ ਅਸੀਂ ਆਪਣੇ ਸਮਾਜ ਦੀ ਉੱਨਤੀ ਕਰ ਸਕਦੇ ਹਾਂ।
ਝੰਡੇ ਦਾ ਵਿਵਾਦ ਚੱਲ ਰਿਹਾ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤੇ ਫਿਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਪੀਲ ਕਰਦਾ ਹਾਂ ਕਿ ਇਸ ਮਸਲੇ ਦਾ ਹੱਲ ਅਸੀਂ ਬੈਠ ਕੇ ਵੀ ਕਰ ਸਕਦੇ ਹਾਂ, ਔਰ ਮੇਰੇ ਵੱਲੋਂ ਅਪੀਲ ਵੀ ਕੀਤੀ ਜਾਂਦੀ ਆ ਕਿ ਇਸ ਦੇ ਰਾਜਨੀਤੀ ਕਰਨੀ ਬੰਦ ਕਰੋ ਔਰ ਬੈਠ ਕੇ ਇਸ ਮਸਲੇ ਦਾ ਹੱਲ ਕਰੋ, ਕਿਉਂਕਿ ਵਿਵਾਦ ਸਾਡੇ ਸਮਾਜ ਵਾਸਤੇ ਬਹੁਤ ਹੀ ਮਾੜੀ ਚੀਜ਼ ਹੈ। ਜੈ ਭਾਰਤ, ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਹਾਂਜੀ ਬਾਬਾ, ਡੀਸੀ ਅੰਮ੍ਰਿਤਸਰ ਦਫ਼ਤਰ ਤੁਸੀਂ ਪਹੁੰਚੇ ਜੇ ਆਪਣਾ ਮੰਗ ਪੱਤਰ ਲੈ ਕੇ, ਕਿਸ ਸੰਬੰਧ ਵਿੱਚ ਮੰਗ ਪੱਤਰ ਸੀ?
ਅੱਜ ਜਿਹੜੇ ਸਮਾਜ ਦੇ ਵਿੱਚ ਇੱਕ ਤੇ ਝੰਡੇ ਦਾ ਵਿਵਾਦ ਆ, ਉਹਦੇ ਵਿੱਚ ਬੇਨਤੀ ਅਸੀਂ ਕਰ ਰਹੇ ਹਾਂ ਵੀ ਇਹ ਸਮਾਜ ਨੂੰ ਜਿਹੜੇ ਮੋਤਬਰ ਜ਼ਿੰਮੇਦਾਰ ਸਾਰੀਆਂ ਸੰਸਥਾਵਾਂ ਹੈਗੀਆਂ, ਉਹ ਜੇ ਇਸ ਤਰ੍ਹਾਂ ਨਹੀਂ ਵਿਵਾਦ ਖੜਾ ਖੜਾ ਹੋ ਰਿਹਾ, ਜਿਹੜਾ ਇਹਨਾਂ ਦੇ ਦੋ ਦੋ ਮੈਂਬਰ ਲੈ ਜਾਣ ਹਰ ਸੰਸਥਾ ਦੇ ਤੇ ਇਹਨਾਂ ਦੀ ਇੱਕ ਟੀਮ ਬਣਾਈ ਜਾਵੇ, ਉਹ VOTING ਦੇ ਰਾਹੀਂ ਜਿਹੜੀ ਆ ਕਿ ਇਹ ਝੰਡੇ ਦਾ ਜਿਹੜਾ ਵਿਵਾਦ ਖਤਮ ਹੋ ਸਕਦਾ। ਬਾਕੀ ਮੈਂ ਇਹ ਕਹਿੰਦਾ ਵਾਂ, ਜਿਹੜਾ ਵਾਲਮੀਕ ਤੀਰਥ ਤੇ ਅੱਜ ਸਾਫ਼ ਸਫਾਈ ਦਾ ਕੰਮ ਬਿਲਕੁਲ ਗੰਦਾ ਨਹੀਂ ਚੱਲ ਰਿਹਾ, ਔਰ ਜਿਹੜਾ ਇੱਕ ਲੰਗਰ ਦਾ ਭੰਡਾਰਾ ਜਿਹੜਾ ਇਹ ਸਰਕਾਰੀ ਲੰਗਰ ਲੱਗਦਾ, ਉਸ ਦੇ ਵਿੱਚ ਵੀ ਬੜੀਆਂ ਕਮੀਆਂ ਆ ਰਹੀਆਂ ਵਾ। ਤੇ ਇੱਕ ਜਿਹੜਾ ਅਹ, ਨਵੀਂ ਮੰਗ ਜਿਹੜੀ ਅਸੀਂ ਕਰ ਰਹੇ ਹਾਂ, ਸਾਡੇ ਪ- ਪੰਜਾਬ ਪ੍ਰਧਾਨ ਰੰਧਾਵਾ ਸਾਹਿਬ ਨੇ ਅੱਜ ਆਏ ਆ ਪਠਾਨਕੋਟ ਤੋਂ ਚੱਲ ਕੇ, ਉਹ ਨਵੀਂ ਮੰਗ ਇਹਨਾਂ ਨੇ ਪੇਸ਼ ਕੀਤੀ ਹੈ ਤੇ ਵਧੀਆ ਮੰਗ ਆ ਵੀ ਜਿਹੜਾ ਪੜ੍ਹਾਈ ਦਾ ਉੱਥੇ ਸਕੂਲ ਖੁੱਲ੍ਹਣਾ ਚਾਹੀਦਾ। ਦੂਸਰੀ ਮੰਗ ਇਹਨਾਂ ਨੇ ਕੀਤੀ ਆ ਵੀ ਸਕੂਲ ਉੱਥੇ ਹਸਪਤਾਲ, ਕੋਈ ਅ, ਬਿਮਾਰ ਰਾਤ ਨੂੰ ਕੋਈ ਬਿਮਾਰ ਹੋ ਜਾਏ, ਕੋਈ ਬਾਹਰੋਂ ਆਇਆ, ਕੋਈ ਤਕਲੀਫ ਹੋ ਜਾਏ, ਉੱਥੇ ਡਿਸਪੈਂਸਰੀ ਖੁੱਲ੍ਹਣੀ ਚਾਹੀਦੀ ਹੈ ਜਾਂ ਕੋਈ ਹਸਪਤਾਲ ਬਣਨਾ ਚਾਹੀਦਾ। ਇਹ ਵੀ ਮੰਗ ਸਾਡੇ ਰੰਧਾਵਾ ਸਾਹਿਬ ਨੇ ਰੱਖੀ ਆ। ਔਰ ਬਾਕੀ ਸਮਾਜ ਵੱਲੋਂ, ਸਫਾਈ ਵੱਲੋਂ ਔਰ ਸਾਰੇ ਸਮਾਜ ਵੱਲੋਂ ਇਹੋ ਬੇਨਤੀ ਆ ਵੀ ਰਲ ਮਿਲ ਕੇ ਇਸ ਤੀਰਥ ਦੇ ਉੱਤੇ ਵਧੀਆ ਕੰਮ ਕਰੀਏ ਅਸੀਂ। ਜਿਹੜੇ ਪੰਜ ਸਾਡੇ ਐਮਐਲਏ ਬਣੇ ਆ, ਜਿਹੜੇ ਜਿਹੜੇ ਅਹ, ਇਸ ਟਾਈਮ ਤੇ ਐਮਐਲਏ ਮੈਂਬਰ ਬਣੇ ਆ, ਤੇ ਅਸੀਂ ਉਹਨਾਂ ਮੈਂਬਰਾਂ ਨੂੰ ਵੀ ਅਪੀਲ ਕਰਦੇ ਆ ਵੀ ਤੁਸੀਂ ਇੰਨਾ ਚਿਰ ਹੋ ਗਿਆ ਤੁਹਾਨੂੰ ਬਣਿਆ ਨੂੰ, ਤੁਸੀਂ ਅੱਜ ਤੱਕ ਨਾ ਕਿਸੇ ਸਮਾਜ ਦੀ ਮੀਟਿੰਗ ਲਈ, ਨਾ ਤੁਸੀਂ ਸਮਾਜ ਦੇ ਵਿੱਚ ਆਏ ਜੇ, ਨਾ ਤੁਸੀਂ ਤੀਰਥ ਤੇ ਆ ਕੇ ਕੋਈ ਗੱਲ ਕਿਸੇ ਨੂੰ ਪੁੱਛੀ ਆ। ਮੇਰੀ ਬੇਨਤੀ ਆ, ਜਿਹੜੇ ਪੰਜ ਐਮਐਲਏ ਬਣੇ ਆ, ਬਾਕੀ ਇੱਕ ਕੰਮ ਉਹਨਾਂ ਨੇ ਵਧੀਆ ਕੀਤਾ, ਜਿਹੜਾ ਢਾਈ ਲੱਖ ਢਾਈ ਕਰੋੜ ਰੁਪਈਆ ਮਨਜ਼ੂਰ ਕਰਾਇਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਵਾਂ ਕਿ ਬੜੀ ਵੱਡੀ ਗੱਲ ਆ ਸਮਾਜ ਵਾਸਤੇ, ਸਮਾਜ ਵਾਸਤੇ ਵੱਡਾ ਕੰਮ ਕੀਤਾ ਇਹਨਾਂ ਨੇ, ਜਿਹੜੇ ਪੰਜ ਐਮਐਲਏ ਜਿਹੜੇ ਅੱਜ ਉਹ ਸਮਾਜ ਦੇ ਵਿੱਚ ਆਏ ਆ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਸਮਾਜ ਦੀ ਮੀਟਿੰਗ ਲੈ ਕੇ ਸਮਾਜ ਦੇ ਵਿੱਚ ਸਮਾਜ ਦੇ ਕੰਮ ਕਰੋ, ਔਰ ਜਿਹੜਾ ਤੀਰਥ ਤੇ ਪੰਜ ਐਮਐਲਏ ਬਣਨ ਦਾ ਜਿਹੜਾ ਲਾਭ ਆ, ਉਹ ਜਿਹੜਾ ਲਾਭ ਸਾਰੇ ਸਮਾਜ ਨੂੰ ਮਿਲਣਾ ਚਾਹੀਦਾ ਤੁਹਾਡਾ। ਜੈ ਵਾਲਮੀਕੀ।
ਜਥੇਬੰਦੀ ਦਾ ਨਾਮ ਦੱਸ ਕੇ ਡੀਸੀ ਦਫ਼ਤਰ ਅੰਮ੍ਰਿਤਸਰ ਤੁਸੀਂ ਮੰਗ ਪੱਤਰ ਦੇਣ ਪਹੁੰਚੇ ਜੇ, ਕੀ ਸੀ ਵਿਸ਼ਾ ਸਾਰਾ?
ਜੈ ਵਾਲਮੀਕੀ, ਹਰ ਹਰ ਵਾਲਮੀਕੀ ਸਾਰੇ ਧਰਮ ਪ੍ਰੇਮੀਆਂ ਨੂੰ। ਮੈਂ ਵੀਰ ਆਰ ਕੇ ਸਫਰੀ, ਰਾਸ਼ਟਰੀ ਨਿਰਦੇਸ਼ਕ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਜਿਸਟਰ ਰਵਾਧਸ ਭਾਰਤ, ਔਰ ਅੱਜ ਡੀਸੀ ਸਾਹਿਬ ਨੂੰ ਮਿਲੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ ਅਮਿਤ ਰੰਧਾਵਾ ਜੀ ਔਰ ਬਾਬਾ ਬਲਬੀਰ ਜੀ ਗੁਮਟਾਲੇ ਤੋਂ, ਹੋਰ ਵੀ ਸਾਥੀ ਪਹੁੰਚੇ ਨੇ ਤੇ ਪਠਾਨਕੋਟ ਤੋਂ ਜੋ ਉਚੇ- ਉਚੇਚਾ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਪਹੁੰਚੇ ਨੇ। ਔਰ ਅਸੀਂ ਆਪਣੇ ਸੰਗਠਨਾਂ ਨੂੰ ਇੱਕ ਮੰਗ ਕੀਤੀ ਹੈ ਕਿ ਜੋ ਕਿ ਤੀਰਥ ਤੇ ਸ਼ਰਧਾਲੂ ਆਉਂਦੇ ਨੇ, ਉਹਨਾਂ ਲਈ ਬੱਸ ਸੇਵਾ ਲਗਾਈ ਜਾਵੇ ਰੇਲਵੇ ਸਟੇਸ਼ਨ ਤੋਂ, ਬੱਸ ਸਟੈਂਡ ਤੋਂ, ਜੋ ਕਿ ਸ਼ਰਧਾਲੂਆਂ ਲਈ ਬੱਸ ਲੱਗਣੀ ਚਾਹੀਦੀ ਸੇਵਾ ਬੱਸ ਦੀ, ਕਿਉਂਕਿ ਸ਼ਰਧਾਲੂਆਂ ਨੂੰ ਬਹੁਤ ਮੁਸ਼ਕਲ ਹੁੰਦੀ, ਰਾਤ ਬਰਾਤ ਨੂੰ ਕੋ- ਕੋਈ ਆਉਂਦੇ ਆ ਮੱਥਾ ਟੇਕਣ ਸ਼ਰਧਾਲੂ ਤੇ ਬੜੀ ਦਿੱਕਤ ਹੁੰਦੀ ਹੈ ਜੀ। ਔਰ ਉਹਨਾਂ ਦੀ ਇੱਕ ਹੋਰ ਮੰਗ ਹੈ ਕਿ ਬੱਚਿਆਂ ਲਈ ਪਾਠਸ਼ਾਲਾ ਬਣਾਈ ਜਾਏ, ਸਾਡੇ ਬੱਚਿਆਂ ਨੂੰ ਪੜ੍ਹਾਈ ਸਿੱਖਿਆ ਦਾ ਅਹ, ਜ਼ੋਰ ਦਿੱਤਾ ਜਾਏ, ਕਿਉਂਕਿ ਬਾਬਾ ਸਾਹਿਬ ਦੀ ਕਲਮ ਔਰ ਵਾਲਮੀਕੀ ਮਹਾਰਾਜ ਦੇ ਹੱਥ 'ਚ ਕਲਮ ਹੈ। ਅਸੀਂ ਆਪਣੇ ਸਮਾਜ ਨੂੰ ਇਹੀ ਮੈਸੇਜ ਦੇਵਾਂਗੇ ਕਿ ਬੱਚਿਆਂ ਨੂੰ ਖੂਬ ਪੜ੍ਹਾਉਣਾ ਚਾਹੀਦਾ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।